ਜਣ ਸੱਚਾ ਪਾਤਸ਼ਾਹ ਸਿਰச் ਹੋ ਦੇਸ਼ਾ ਜਿਸ ਪਾਸ ਰਹਿਆ ਸੋਹੀ ਹੈ ਸਭਨਾ ਦਾ ਵੇਸਾ ਹੋ ਸਤਨਾਮ ਛਿਵਾਹਿ ਗੁਰ ਸਾਹਿਬ ਜੀ ਰਾਗ ਤਰਾਕੀ ਪਾਣੀ ਭਗਤ ਕਵੀਰ ਜੀ ਕੀ ਇਕ ਓੰਕਾਰ ਸਤਿਗੁਰ ਪ੍ਰਸਾਦ ਸਨਕ ਸੁਨੰਦ ਮਹੇਸ਼ ਸੁਮਨ ਸੇਖਨਾਗ ਤੇਰੋ ਮਰਮ ਨਾ ਜਾਣ ਸਨਕ ਸੁਨੰਦ ਮਹੇਸ਼ ਸੁਮਨ ਦੇਖ ਨਾਗ ਤੇਰਾ ਮਰਮ ਨਾ ਜਾਣਾ ਸੰਤ ਸੰਗਤ ਰਾਮ ਰਿਦੈ ਵਸਾਈ ਰਹਾ ਹਉ ਮਾਰ ਸਰਗ ਵਰਦ ਸਮਾਨਾ ਸਰਪਦ ਨਾ ਪਦ ਨਹੀਂ ਗੁਣ ਜਾਣਾ ਚਾਰ ਤੇ ਕਮਲਾ ਪਦ ਕਮਲਾ ਨਹੀਂ ਜਾਨਾ ਕਹ ਤਬੀਰ ਸੋ ਭਰਮੈ ਨਾਹੀ ਪਗਲਾ ਘਰਾਬ ਰਹਿਛ ਨਾਹੀ ਕਹ ਤਬੀਰ ਸੋ ਭਰਮੈ ਨਾਹੀ ਪਗਲਾ ਘਰਾਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ